ਹੈਲੋ ਜੀ, Amninder Attri ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਹੈਗੀ ਆ ਜੀ ਮੱਸਿਆ ਤੇ ਅੱਜ ਸਾਡੀ ਸਾਂਝੀ ਮਾਤਾ ਦਾ ਤਿਉਹਾਰ ਆ ਤੇ ਪਿੰਡਾਂ ਦੇ ਵਿੱਚ ਸਾਂਝੀ ਕਿਵੇਂ ਲਾਈ ਜਾਂਦੀ ਆ, ਅੱਜ ਆਪਾਂ ਉਹ ਦੱਸਾਂਗੇ ਤੁਹਾਨੂੰ। ਤੇ ਸਾਂਝੀ ਦਾ ਕੀ ਕਹਾਣੀਆਂ ਜਿਹੜੀਆਂ ਜੁੜੀਆਂ ਹੋਈਆਂ ਨੇ ਸਾਂਝੀ ਬਾਰੇ, ਵੀ ਸਾਂਝੀ ਮਾਤਾ ਕੌਣ ਸੀ ਤੇ ਕਿਵੇਂ, ਉਹਨਾਂ ਬਾਰੇ ਵੀ ਦੱਸਾਂਗੇ ਆਪਾਂ ਵੀ ਕਿਉਂ ਲਾਈ ਜਾਂਦੀ ਆ ਇਹ। ਤੇ ਅਸੀਂ ਨੇ ਹੁਣ ਸਾਰਾ ਆਪਣਾ ਕੰਮ ਕੰਪਲੀਟ ਕਰ ਲਿਆ ਜੀ। ਰੰਗਣ ਰੰਗਾਈ ਦਾ ਬਲੌਗ ਅਸੀਂ ਕੱਲ੍ਹ ਸ਼ੂਟ ਕਰਤਾ ਸੀ, ਤੁਹਾਨੂੰ ਵੀਡੀਓ ਪਾਤੀ ਸੀ ਤੇ ਅੱਜ ਇਹ ਲਾਉਣ ਦੀ ਆ। ਆਜੋ ਸਾਡੀ ਵੀਡੀਓ ਨਾਲ ਬਣੇ ਰਹੋ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਲਾਉਂਦੇ ਆ ਅਸੀਂ। ਜਿਹੜਾ ਇਹ ਆ ਜੀ, ਆਪਾਂ ਸਾਰਾ ਇੱਥੇ ਲਾਵਾਂਗੇ ਆਪਾਂ ਸਾਂਝੀ ਮਾਤਾ ਨੂੰ। ਤੇ ਇਹ ਆਪਾਂ ਸਾਰਿਆਂ ਨੇ ਲਪਾਈ ਕਰ ਲਈ ਸੀ। ਇਹ ਆਪਾਂ ਦਿੱਤਾ ਪਰੋਲਾ ਜੀ ਪਾਂਡੂ ਦਾ, ਕਿਉਂਕਿ ਕੰਧ ਨੂੰ ਸੁੱਚੀ ਕੀਤਾ ਜਾਂਦਾ। ਕਈ ਘਰਾਂ ਦੇ ਵਿੱਚ ਕਲੀ ਵੀ ਫੇਰ ਦਿੱਤੀ ਜਾਂਦੀ ਹੈ ਤੇ ਪਰ ਅਸੀਂ ਪਾਂਡੂ ਦਾ ਫੇਰਦੇ ਹੁੰਦੇ ਆ। ਤੇ ਗੋਹਾ ਅਸੀਂ ਪਹਿਲਾਂ ਹੀ ਲਿਆਂਦਾ ਸੀ ਜੀ। ਤੇ ਹੁਣ ਆਪਾਂ ਬਣਾਵਾਂਗੇ ਸਾਂਝੀ ਦੀ ਸ਼ੇਪ ਵੀ ਕਿਵੇਂ ਲਾਉਣੀ ਆ। ਲੋ ਜੀ, ਹੁਣ ਮੈਂ ਤੇ ਆਂਟੀ ਨੇ ਲਾਉਣੀ ਸਟਾਰਟ ਕਰਤੀ ਸਾਂਝੀ। ਤੇ ਅਸੀਂ ਗੋਹਾ ਜਿਹੜਾ ਆਪਣਾ ਸਾਡਾ ਗੋਹਾ ਸੀ ਤੇ ਅਸੀਂ ਗਵਾਂਢੀਆਂ ਦੇ ਘਰੋਂ ਲੈ ਕੇ ਆਏ ਸੀ ਤੇ ਵਿੱਚ ਅੱਧਾ ਗਊਆਂ ਦਾ ਸੀ ਜੀ, ਅੱਧਾ ਵਿੱਚ ਹੀ ਮੱਝ ਦਾ ਸੀ, ਵੀ ਚੰਗੀ ਤਰ੍ਹਾਂ ਇਹ ਜਿਹੜਾ ਮਿਕਸ ਹੋ ਕੇ ਸਾਡੀ ਸਾਂਝੀ ਜਿਹੜੀ ਖੜ੍ਹ ਜੇ। ਤੇ ਆਂਟੀ ਮੈਨੂੰ ਗੋਹਾ ਫੜਾਈ ਗਈ ਤੇ ਮੈਂ ਲਾਈ ਗਈ ਜੀ। ਤੇ ਹੌਲੀ ਹੌਲੀ ਪਹਿਲਾਂ ਅਸੀਂ ਇਹਦੀ ਸ਼ੇਪ ਤਿਆਰ ਕਰਾਂਗੇ
ਜੀ। ਆਪਾਂ ਗੋਹੇ ਦੀ ਸ਼ੇਪ ਦੇਤੀ ਸਾਂਝੀ ਨੂੰ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਲਾਵਾਂਗੇ ਤਾਰੇ ਤੇ ਉਹਦਾ ਮੂੰਹ ਤੇ ਉਹਨਾਂ ਦੀ ਫਰਾਕ ਵਗੈਰਾ। ਤੇ ਆਹ ਆਪਣਾ ਕਾਣਾ ਗੋਦੂ ਦਾ ਉਹ ਕਰਤਾ ਸਾਂਝੀ ਦਾ ਭਾਈ ਜਿਹਨੂੰ ਕਹਿੰਦੇ ਨੇ। ਤੇ ਆਪਣਾ ਸਮਾਨ ਆ ਜਿਹੜਾ ਆਪਣਾ ਰੈਡੀ ਹੋ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਹੌਲੀ ਹੌਲੀ ਲਾ ਦਾਂਗੇ, ਕਿਉਂਕਿ ਜੇ ਆਪਾਂ ਟਾਈਮ ਜ਼ਿਆਦਾ ਰੱਖਿਆ ਤਾਂ ਗੋਹਾ ਸੁੱਕ ਜੂਗਾ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਲਾ ਕੇ ਦਿਖਾਉਂਦੇ ਆ ਤੁਹਾਨੂੰ, ਵੀਡੀਓ ਦੇ ਨਾਲ ਬਣੇ ਰਹੋ।
ਗੋਹੇ ਦੀ ਸ਼ੇਪ ਦੇਣ ਤੋਂ ਬਾਅਦ ਜੀ ਆਪਾਂ ਹੌਲੀ ਹੌਲੀ ਇਹਦਾ ਮੂੰਹ ਜੜਾਂਗੇ। ਮੂੰਹ ਮੈਨੂੰ ਥੋੜ੍ਹਾ ਜਿਹਾ ਛੋਟਾ ਲੱਗਿਆ ਵੀ ਮੈਂ ਛੋਟਾ ਬਣਾ ਤਾ। ਚਲੋ ਕੋਈ ਗੱਲ ਨਹੀਂ, ਆਪਾਂ ਅਗਲੀ ਵਾਰ ਵੱਡਾ ਬਣਾ ਦਾਂਗੇ। ਤੇ ਮੈਨੂੰ ਡਰ ਵੀ ਸੀ ਕਿਤੇ ਇਹ ਡਿੱਗ ਨਾ ਜਾਵੇ। ਮੈਂ ਚੰਗੀ ਤਰ੍ਹਾਂ ਗੋਹਾ ਲਾ ਤਾ ਤੇ ਇਹਦੇ ਆਂਟੀ ਮੈਨੂੰ ਕਹਿੰਦੀ ਸਮਾਰ ਕੇ ਜੇ ਗੋਹਾ ਲਾ ਦੇ। ਮੈਂ ਚੰਗੀ ਤਰ੍ਹਾਂ ਗੋਹਾ ਲਾ ਕੇ ਉਹਨੂੰ ਟਿਕਾ ਤਾ ਜੀ।
ਕੀ ਰਹਿ ਗਿਆ ਸਾਂਝੀ ਦਾ ਆਪਣਾ ਹੋਰ?
ਮੂੰਹ ਰਹਿ ਗਿਆ। ਸਾਂਝੀ ਮਾਤਾ ਤਾਂ ਲਾਈ ਜਾਂਦੀ ਹੈ ਜੀ। ਸਾਂਝੀ ਮਾਤਾ ਦੇ ਨਾਲ ਕਾਫੀ ਕਥਾਵਾਂ ਜਾਂ ਪਰੰਪਰਾਵਾਂ ਜੁੜੀਆਂ ਹੋਈਆਂ ਨੇ। ਸਾਂਝੀ ਮਾਤਾ ਜਿਨ੍ਹਾਂ ਸਾਂਝੀ ਤਾਂ ਲਾਈ ਜਾਂਦੀ ਹੈ ਜੀ, ਜਿਨ੍ਹਾਂ ਦੇ ਘਰ ਬੱਚੇ ਦਾ ਵਿਆਹ ਵੀ ਬੇਟੇ ਦਾ ਵਿਆਹ ਨਹੀਂ ਹੁੰਦਾ ਤਾਂ ਉਹਨਾਂ ਦੇ ਨੂੰਹ ਦੇ ਰੂਪ ਵਿੱਚ ਆਉਂਦੀ ਆ। ਅਤੇ ਬਰੋਟਾ ਤਾਂ ਲਾਇਆ ਜਾਂਦਾ ਜਿਨ੍ਹਾਂ ਦੇ ਆਪਣੇ ਪੁੱਤਰ ਦੀ ਪ੍ਰਾਪਤੀ ਜਾਂ ਸੰਤਾਨ ਦੀ ਪ੍ਰਾਪਤੀ ਨਹੀਂ ਹੁੰਦੀ, ਤਾਂ ਇਹਨਾਂ ਨੂੰ ਦੁਰਗਾ ਮਾਤਾ ਦੇ ਰੂਪ ਵਿੱਚ ਪੂਜਿਆ ਜਾਂਦਾ। ਜਿੱਥੋਂ ਤੱਕ ਮੈਨੂੰ ਪਤਾ, ਮੈਂ ਸਿਆਣਿਆਂ ਤੋਂ ਸੁਣਿਆ ਜੀ, ਮੈਂ ਵੀ ਘਰੋਂ ਹੀ ਸੁਣਿਆ ਸੀ ਵੀ ਇਸ ਤਰ੍ਹਾਂ ਦੁਰਗਾ ਦੇ ਮਾਤਾ ਰੂਪ ਵਿੱਚ ਆਉਂਦੀ ਆ ਇਹ। 9 ਦਿਨ ਨਰਾਤਿਆਂ ਦੇ ਦਿਨ ਅਤੇ 10ਵੇਂ ਦਿਨ ਇਹਨੂੰ ਤੇਰਿਆ ਜਾਂਦਾ ਵੀ ਇਹ ਤਾਂ ਲਾਈ ਜਾਂਦੀ ਆ।
ਸਾਡੀ ਵੀ ਕੱਢ ਦੇ। ਆਹਾ।
ਇੱਥੇ ਤੇ ਗੱਟ ਦੇ ਮਾੜੇ। ਸਾਡੀ ਸਾਂਝੀ ਮਾਤਾ ਤੇ ਸਾਡਾ ਸਾਂਝੀ ਦਾ ਭਰਾ ਤੇ ਆ ਸਾਡਾ ਕਾਣਾ ਗੋਦੂ ਲੱਗ ਕੇ ਤਿਆਰ ਹੋ ਚੁੱਕੇ ਨੇ ਸਾਰੇ। ਤੇ ਕਿਹੋ ਜਿਹੀ ਲੱਗਦੀ ਹੈ ਜੀ ਦੇਖੋ। ਤੇ ਹੁਣ ਅਸੀਂ ਦੇਵਾਂਗੇ ਚੁੰਨੀ। ਚੁੰਨੀ ਦੇ ਕੇ ਇੱਕ ਆਂਟੀ ਆਪਣਾ ਜੋਤ ਵਾਲਾ ਆਲਾ ਰਹਿੰਦਾ ਹਨਾ ਬਣਾਉਣ ਵਾਲਾ, ਹਾਂ ਉਹ ਵੀ ਬਣਾਉਣੀ ਆ। ਤੇ ਇਹਦੀ ਗੁੱਤ ਦੀ ਸ਼ੇਪ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ ਆ। ਤੇ ਕਾਫੀ ਵੱਡੀ ਲਾਤੀ ਅਸੀਂ ਨੇ ਤੇ ਤਾਰੇ ਬਹੁਤ ਬਚ ਗਈ ਸੀ ਸਾਡੇ ਕੋਲੇ, ਇਸ ਲਈ ਅਸੀਂ ਆਲੇ ਦੁਆਲੇ ਦੇ ਡੈਕੋਰੇਸ਼ਨ ਦਾ ਕੰਮ ਕਰਤਾ ਥੋੜ੍ਹਾ ਜਿਹਾ। ਤੇ ਹੁਣ ਦੇਵਾਂਗੇ ਚੁੰਨੀ ਅਸੀਂ। ਹੁਣ ਚੱਕ ਕੇ ਆਪਾਂ ਸਾਰਾ ਸਮਾਨ ਰੱਖ ਦਈਏ ਤੇ ਟਾਈਮ ਹੋ ਗਿਆ ਜੀ 6:15 ਦਾ ਸਾਡੇ, ਤੇ ਹਾਲੇ ਤੱਕ ਅਸੀਂ ਫ੍ਰੀ ਨਹੀਂ ਹੋਏ। ਅਸੀਂ 5 ਵਜੇ ਲੱਗੇ ਸੀ ਜੀ, ਸਾਨੂੰ ਪੂਰਾ ਘੰਟਾ ਹੋ ਗਿਆ ਲੱਗਿਆ ਨੂੰ, ਸਵਾ ਘੰਟਾ ਹੀ ਹੋ ਗਿਆ ਆਂਟੀ ਹਨਾ। ਤੇ ਆਪਾਂ ਇਹ ਸਾਈਡ ਤੇ ਰੱਖ ਦਾਂਗੇ। ਹਾਂਜੀ ਇੱਥੇ ਜੀ ਲਾ ਦਿਓ। ਆਂਟੀ ਕਹਿੰਦੀ ਕੋਈ ਤਾਰਾ ਬਚੇ ਨਾ, ਬਸ ਸਾਰੇ ਲਾ ਕੇ ਆਂਟੀ ਨੇ ਸਾਰੇ ਹੀ ਫਿਨਿਸ਼ ਕੀਤਾ। ਦੇਖੋ ਜੀ ਕਿਵੇਂ ਲੱਗਦੀ ਆ ਹੁਣ। ਲਓ ਜੀ ਜਿਹੜੀ ਚੁੰਨੀ ਦੀ ਰਸਮ ਆ ਜੀ ਉਹ ਮੇਰੇ ਘਰ ਵਾਲਾ ਪੂਰੀ ਕਰੂਗਾ ਜੀ ਮਾਤਾ ਦੀ, ਮੇਰੇ ਹਸਬੈਂਡ। ਇਸ ਤਰ੍ਹਾਂ ਦੇ ਦਿਓ ਜੀ, ਇਸ ਤਰ੍ਹਾਂ ਦੁਰਗਾ ਮਾਤਾ ਦੀ, ਹਾਂ ਇਸ ਤਰ੍ਹਾਂ, ਹਾਂਜੀ। ਲਓ ਜੀ ਚੁੰਨੀ ਦਾ ਕਰਤਾ ਜੀ ਆਪਾਂ ਨੇ। ਕੋਮਲ ਤੂੰ ਲੇਟ ਹੋ ਗਈ। ਲਓ ਜੀ ਹੁਣ ਅਸੀਂ ਹਾਂ ਤੇ ਆਪਾਂ ਬਲੌਗ ਦੀ ਹੁਣ ਇੱਥੇ ਹੀ ਸਮਾਪਤੀ ਕਰਦੇ ਹਾਂ। ਤੇ ਸਾਰੇ ਜਾਣੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੀ ਸਾਂਝੀ ਦੱਸਿਓ ਵੀ ਕਿਵੇਂ ਲੱਗੀ। ਮਿਲਦੇ ਹਾਂ ਜੀ ਫਿਰ ਆਪਾਂ ਨੈਕਸਟ ਬਲੌਗ ਦੇ ਵਿੱਚ। ਹੁਣ ਇਹਦਾ ਆਰਤੀ ਦਾ ਬਲੌਗ ਪਾਵਾਂਗੇ ਆਪਾਂ। ਤੇ ਆਂਟੀ ਹੁਣ ਜਾ ਰਹੇ ਨੇ, ਹੁਣ ਇਹਨਾਂ ਨੇ ਵੀ ਜਾ ਕੇ ਧਾਰਾਂ ਧੂਰਾਂ ਕੱਢਣੀਆਂ ਨੇ ਤੇ ਆਪਾਂ ਜੌਂ ਬੀਜਤੀ ਹੋਣੀ।